ਭਾਜੀ, ਮੈਂ ਤੇ ਐਕਚੁਅਲੀ ਐਕਸੀਡੈਂਟਲ ਇਹਦੇ 'ਚ ਡੈਬਿਊ ਕਰ ਰਿਹਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਉਹ ਕਈ ਚੀਜ਼ਾਂ ਹੁੰਦੀਆਂ ਨੇ ਬਿਹਾਈਂਡ ਦਾ ਸੀਨ। ਉਹ ਫਿਰ ਮੇਰੀ ਟੀਮ ਨੇ ਕਿਹਾ ਕਿ ਨਹੀਂ, ਤੁਸੀਂ ਭਾਜੀ ਆਪ ਹੀ ਆਓ ਮੇਨ ਲੀਡ ਤੇ।
ਪਹਿਲੀ ਤੇ ਗੱਲ ਇਹ ਹੈ ਵੀ ਜਿਹੜੀ ਕਰਮੀ ਆਪੋ ਆਪਣੀ, ਅਸੀਂ ਗੁਰਬਾਣੀ ਚੋਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਜਪਜੀ ਸਾਹਿਬ ਦੇ ਵਿੱਚ ਸ਼ਲੋਕ ਆਉਂਦਾ ਹੈ, ਉਹ ਤੁਕ ਤੋਂ ਸਾਰਾ ਆਈਡੀਆ ਜੋ ਇਹਨਾਂ ਨੇ ਡਿਵੈਲਪ ਕੀਤਾ ਹੈ ਵੀ ਜਾਤ ਪਾਤ ਦਾ ਬਹੁਤ ਮਸਲਾ ਹੈ, ਹਨਾ, ਜਿਹੜਾ ਕਿ ਗੁਰੂ ਸਾਹਿਬਾਂ ਨੇ ਜਿਹਦੇ ਖਿਲਾਫ ਬੜੇ ਸਾਲ ਪਹਿਲੇ ਆਵਾਜ਼ ਉਠਾਈ ਸੀ, ਹਨਾ, ਵੀ ਉਹਨਾਂ ਨੇ ਜਾਤਾਂ ਪਾਤਾਂ ਖਤਮ ਕਰਕੇ ਸਿੱਖ ਸਿੰਘ ਲਾਇਆ ਸੀ ਸਿੱਖਾਂ ਦੇ ਨਾਂ ਨਾਲ, ਹਨਾ। ਈਵਨ ਕਿ ਸੋਨੂ ਜੀ ਨੇ ਮੈਨੂੰ, ਇਹਨਾਂ ਨੂੰ ਮੈਂ ਅੱਗੇ ਵੀ ਦੱਸ ਰਿਹਾ ਸੀਗਾ ਕਿ ਹਾਲੇ ਗੱਲ ਚੱਲ ਰਹੀ ਸੀਗੀ ਤੇ ਉਹਨਾਂ ਦਾ ਮੈਨੂੰ ਫੋਨ ਆ ਗਿਆ, ਯਾਰ ਮੈਂ ਗਾਣਾ ਗਾ ਕੇ ਭੇਜ ਰਿਹਾ, ਤੇ ਮੈਂ ਪੁੱਛਿਆ ਵੀ ਪੇਮੈਂਟ ਦਾ ਤੁਹਾਡਾ ਹੋ ਗਿਆ? ਤੇ ਉਹ ਕਹਿੰਦੇ ਨਹੀਂ, ਉਹ ਹੁੰਦਾ ਰਹੇਗਾ, ਮੈਂ ਗਾਣਾ ਗਾ ਕੇ ਭੇਜ ਰਿਹਾ, ਤੂੰ ਮੈਨੂੰ ਦੱਸ ਗਾਣਾ ਕਿੱਦਾਂ ਲੱਗ ਰਿਹਾ।
ਡੈਬਿਊ ਦੀ ਗੱਲ, ਤੁਸੀਂ ਇਸ ਮੂਵੀ ਡੈਬਿਊ ਕਰ ਰਹੇ ਹੋ?
ਜੀ।
ਜੇ ਡੈਬਿਊ ਦੇ ਵਿੱਚ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ, ਔਰ ਖਾਸ ਕਰ ਮੂਵੀ ਨੂੰ ਲੈ ਕੇ? ਪੰਜਾਬ ਨਾਲ ਤਾਂ ਚਲੋ ਤੁਸੀਂ ਗ੍ਰਾਸ ਰੂਟ ਨਾਲ ਜੁੜੇ ਸੀ, ਵਿਦੇਸ਼ ਨਾਲ ਜੁੜੇ ਸੀ, ਮੂਵੀ 'ਚ ਕਿਸ ਤਰ੍ਹਾਂ ਦਾ ਰਿਹਾ?
ਭਾਜੀ, ਮੈਂ ਤੇ ਐਕਚੁਅਲੀ ਐਕਸੀਡੈਂਟਲ ਇਹਦੇ 'ਚ ਡੈਬਿਊ ਕਰ ਰਿਹਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਉਹ ਕਈ ਚੀਜ਼ਾਂ ਹੁੰਦੀਆਂ ਨੇ ਬਿਹਾਈਂਡ ਦਾ ਸੀਨ। ਉਹ ਫਿਰ ਮੇਰੀ ਟੀਮ ਨੇ ਕਿਹਾ ਕਿ ਨਹੀਂ, ਤੁਸੀਂ ਭਾਜੀ ਆਪ ਹੀ ਆਓ ਮੇਨ ਲੀਡ ਤੇ। ਤੇ ਮੇਰਾ ਤੇ ਇੱਕ ਛੋਟਾ ਜਿਹਾ ਪਾਰਟ ਸੀ ਐਜ਼ ਏ ਐਡਵੋਕੇਟ, ਜਿਸ ਚੀਜ਼ ਨੂੰ ਬਾਅਦ 'ਚ ਫਿਰ ਉਹਨਾਂ ਨੇ ਮਤਲਬ ਮੇਰੇ ਤੇ ਲੈ ਕੇ ਆਂਦਾ ਸਾਰਾ ਹੀ।
ਕਿੰਨੀ ਖੁਸ਼ੀ ਸੀਗੀ, ਕਿਉਂਕਿ ਅਕਸਰ ਹੀ ਜਦੋਂ Bollywood ਦੀ ਗੱਲ ਕਰੀਏ, Bollywood ਦੇ ਸਿੰਗਰਸ ਜਿਹੜੇ ਨੇ ਉਹ ਸਮਾਂ ਨਹੀਂ ਦਿੰਦੇ ਪੰਜਾਬੀ ਮੂਵੀਜ਼ ਨੂੰ, ਖਾਸ ਕਰਕੇ ਤੁਹਾਡੀ ਮੂਵੀ 'ਚ ਦਲੇਰ ਮਹਿੰਦੀ ਜੀ ਨੇ, ਸੋਨੂ ਨਿਗਮ ਹੋਣੇ ਨੇ, ਜੋ ਨੇ ਉਹ ਵੀ ਆਪਣੀ ਵੋਇਸ ਦਿੰਦੇ ਹੋਏ ਨਜ਼ਰ ਆਏ।
ਸੌਰੀ। ਜੀ।
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਜੋ ਪਹਿਲੀ ਮੂਵੀ 'ਚ ਇਸ ਤਰ੍ਹਾਂ ਦੇ ਵੱਡੇ Bollywood ਦੇ ਨਾਲ ਨਾਮ ਜੁੜਦਾ?
ਹਾਂਜੀ, ਮਤਲਬ ਮੇਰੇ ਖਿਆਲ ਨਾਲ ਤੇ ਪਰਮਾਤਮਾ, ਗੁਰੂ ਮਹਾਰਾਜ ਵਾਹਿਗੁਰੂ ਦੀ ਕਿਰਪਾ ਵਾ ਕਿ ਮਤਲਬ ਮਿਊਜ਼ਿਕ ਜਿਹੜਾ, ਜਿਸ ਤਰ੍ਹਾਂ ਤੁਹਾਨੂੰ ਮਿਊਜ਼ਿਕ ਡਾਇਰੈਕਟਰ ਪਹਿਲਾਂ ਵੀ ਦੱਸ ਕੇ ਗਏ ਕਿ ਮੈਂ ਉਹਨਾਂ ਨੂੰ ਬਿਲਕੁਲ ਫਰੀਡਮ ਸੀ ਵੀ ਜਿੱਦਾਂ ਤੁਸੀਂ ਕਰਨਾ ਕਰੋ ਭਾਜੀ। ਔਰ ਮਤਲਬ ਸਿੰਗਰਸ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ, ਸਾਰੇ ਸਿੰਗਰਸ ਨੇ, ਠੀਕ ਹੈ ਜੀ। Bollywood ਦੇ ਸਿੰਗਰਸ ਨੇ ਵਧੀਆ ਤਰੀਕੇ ਨਾਲ ਟਰੀਟ ਕੀਤਾ ਔਰ ਉਹਨਾਂ ਨੇ ਮਤਲਬ ਸਾਨੂੰ ਮਤਲਬ ਪ੍ਰੋਪਰ, ਜੇ ਕਹਿੰਦੇ ਕਿ ਮੈਂ ਤਾਂ ਐਪਰੀਸ਼ੀਏਟ ਕਰਾਂਗਾ ਕਿ ਉਹਨਾਂ ਜਿਸ ਤਰ੍ਹਾਂ ਹੁਣ ਜ਼ੁਬੀਨ ਨੌਟਿਆਲ ਨੇ ਫਸਟ ਟਾਈਮ ਪੰਜਾਬੀ ਮੂਵੀ 'ਚ ਗਾਣਾ ਗਾਇਆ, ਠੀਕ ਹੈ ਜੀ। ਤੇ
ਇਹ 'ਚ ਵੀ ਤੁਸੀਂ ਇਕੱਠੇ ਕਰਨ ਦੀ ਕੋਸ਼ਿਸ਼ ਕੀਤਾ ਸਾਰਾ ਕੁਝ ਜਿਸ ਤਰ੍ਹਾਂ ਪੰਜਾਬ ਹਾਂ।
ਜੀ, ਮੈਂ ਤਾਂ ਸਾਰਿਆਂ ਨੂੰ ਇਕੱਠਾ ਹੀ ਕੀਤਾ ਜੀ। ਇਹ ਚੀਜ਼ ਹੈ ਉਹ ਮਤਲਬ ਜਿਸ ਤਰ੍ਹਾਂ ਹੁਣ ਲੱਗੀ ਉਹ ਚੀਜ਼, ਉਹਦਾ ਮੈਂ ਤਾਂ ਹੀ ਆਨਸਰ ਦੇ ਦਿੱਤਾ ਕਿ ਨਹੀਂ ਬਾਈ ਜੀ, ਇਹ ਮਤਲਬ ਡੇਰਾਵਾਦ ਦੀ ਇੱਕ ਜਿਹੜੇ ਮਤਲਬ ਭੇਖੀ ਸਾਧੂ ਧਾਰ ਕੇ ਬਹਿ ਜਾਂਦੇ, ਉਹ ਕਿਸੇ ਦਾ ਵੀ ਸਿੱਖੀ ਦਾ ਸਰੂਪ ਵੀ ਧਾਰ ਸਕਦੇ ਆ, ਉਹ ਹਿੰਦੂ ਦਾ ਸਰੂਪ ਵੀ ਧਾਰ ਸਕਦੇ ਆ, ਮੁਸਲਮਾਨ ਦਾ ਵੀ ਧਾਰ ਕੇ ਬਹਿ ਸਕਦੇ ਆ ਨਾ। ਉਹ ਜਿਹੜੇ ਬੈਡ ਐਲੀਮੈਂਟਸ ਆ, ਉਹ ਉਹਨਾਂ ਦੀ ਗੱਲ ਆ, ਨਾ ਕਿ ਕਿਸੇ ਮਤਲਬ ਪਰਟੀਕੂਲਰ ਕਿਸੇ ਮਤਲਬ ਹਿੰਦੂ ਨੂੰ ਜਾਂ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਕੋਸ਼ਿਸ਼ ਕੀਤੀ ਕਿ ਜਸਟੀਫਾਈ ਕਰੀਏ ਕਿ ਯਾਰ ਇਹ ਸਾਂਝੀਵਾਲਤਾ ਦਾ ਪ੍ਰਤੀਕ ਬਣੇ।
ਤੁਸੀਂ ਬਣਾਓਗੇ ਇਸ ਤਰ੍ਹਾਂ ਦੀ ਕੁਝ ਨੈਕਸਟ ਜਾਂ ਆਲਰੇਡੀ ਦਿਮਾਗ 'ਚ ਆਇਆ ਜਿੱਦਾਂ?
ਆ ਭਾਜੀ, ਇੱਕ ਮੈਂ ਸਬਜੈਕਟ ਅਜੇ ਉਹਦੇ 'ਤੇ ਵਰਕਆਊਟ ਹੋ ਰਿਹਾ, ਉਹ SGPC ਤੋਂ ਹੁਣ ਅਸੀਂ ਪਰਮਿਸ਼ਨ ਮੰਗਾਂਗੇ। ਸਾਨੂੰ ਈਜ਼ੀਲੀ ਜੇ ਪਰਮਿਸ਼ਨ ਮਿਲ ਗਈ ਤੇ ਫਿਰ ਉਸ 'ਤੇ ਕਰਾਂਗੇ ਵਰਕ, ਨਹੀਂ ਤੇ ਫਿਰ ਕਿਸੇ ਹੋਰ ਪ੍ਰੋਜੈਕਟ 'ਤੇ ਕਰਾਂਗੇ। ਇਸ ਤੋਂ ਬਾਅਦ ਅਸੀਂ ਇਹਦਾ ਸੀਕੁਅਲ ਬਣਾ ਰਹੇ ਹਾਂ 2026 ਦੇ ਵਿੱਚ, ਇਸੇ ਕਰਮੀ ਆਪੋ ਆਪਣੀ ਮੂਵੀ ਦਾ ਜੀ।
ਕੀ ਲੋਕਾਂ ਤੋਂ ਕੀ ਐਕਸਪੈਕਟੇਸ਼ਨਸ ਰੱਖਦੇ ਹੋ, ਸਰੋਤਿਆਂ ਤੋਂ ਕੀ ਐਕਸਪੈਕਟੇਸ਼ਨ ਰੱਖਦੇ ਹੋ?
ਸਰੋਤਿਆਂ ਤੋਂ ਮੈਂ ਮਤਲਬ ਇਹੀ ਐਕਸਪੈਕਟੇਸ਼ਨ ਰੱਖਦਾ ਕਿ ਇੱਦਾਂ ਦੇ ਸਬਜੈਕਟਸ ਨੂੰ, ਸਮਾਜਿਕ ਮੁੱਦਿਆਂ 'ਤੇ ਜਿਹੜਾ ਜੋੜਨ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ ਅਤੇ ਫਿਲਮ ਨੂੰ ਵੇਖੋ, ਤਾਂ ਕਿ ਜਿਹੜੇ ਪ੍ਰੋਡਿਊਸਰਸ ਨੇ ਉਹਨਾਂ ਨੂੰ ਹੌਸਲਾ ਮਿਲੇ ਕਿ ਉਹ ਇੱਦਾਂ ਦੇ ਉਪਰਾਲੇ ਕਰਦੇ ਰਹਿਣ, ਸਮਾਜ ਨੂੰ ਜੋੜਨ ਵਾਲੇ ਫਿਲਮਾਂ ਸਬਜੈਕਟਸ 'ਤੇ ਮਤਲਬ ਬਣਦੀਆਂ ਰਹਿਣ।
ਵਰਲਡ ਵਾਈਡ ਕਦੋਂ ਹੋ ਜੂਗੀ ਇਸ
ਇਹ ਭਾਈ 13 ਦਸੰਬਰ ਨੂੰ ਵਰਲਡ ਵਾਈਡ ਰਿਲੀਜ਼ ਕਰ ਰਹੇ ਹਾਂ ਜੀ।
Punjab ਜੇ ਦੇਸ਼ ਦੇ ਹਿੰਦੁਸਤਾਨ ਚ ਸੈਂਸਰ ਬੋਰਡ ਤੋਂ ਪਰਮਿਸ਼ਨ ਹੋ ਗਈ ਹੈ ਕਿ ਦਿੰਦੇ?
ਉਹ ਭਾਜੀ ਹਾਂਜੀ, ਉਹ ਕੀਤਾ ਹੋਇਆ ਅਪਲਾਈ, ਉਹ ਆ ਜਾਏਗਾ ਹਾਂਜੀ।
ਸਰ, ਪਹਿਲੀ ਤੇ ਗੱਲ ਇਹ ਹੈ ਵੀ ਜਿਹੜੀ ਕਰਮੀ ਆਪੋ ਆਪਣੀ, ਅਸੀਂ ਗੁਰਬਾਣੀ ਚੋਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਜਪਜੀ ਸਾਹਿਬ ਦੇ ਵਿੱਚ ਸ਼ਲੋਕ ਆਉਂਦਾ, ਉਹ ਤੁਕ ਤੋਂ ਸਾਰਾ ਆਈਡੀਆ ਜੋ ਇਹਨਾਂ ਨੇ ਡਿਵੈਲਪ ਕੀਤਾ ਹੈ ਕਿ ਜਿਸ ਤਰ੍ਹਾਂ ਰੇਸਿਜ਼ਮ ਹੁੰਦਾ ਹੈ, ਹੈ ਨਾ, ਜਾਂ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਅਸੀਂ ਇੱਥੇ ਲੋਕ ਇੱਥੇ ਬਹੁਤ ਜ਼ਿਆਦਾ ਹੈ ਸਾਡੇ ਪੰਜਾਬ 'ਚ ਵੀ ਜਾਤ ਪਾਤ ਦਾ ਬਹੁਤ ਮਸਲਾ ਹੈ, ਹੈ ਨਾ, ਜਿਹੜਾ ਕਿ ਗੁਰੂ ਸਾਹਿਬਾਂ ਨੇ ਜਿਹਦੇ ਖਿਲਾਫ ਬੜੇ ਸਾਲ ਪਹਿਲੇ ਆਵਾਜ਼ ਉਠਾਈ ਸੀ, ਹੈ ਨਾ, ਵੀ ਉਹਨਾਂ ਨੇ ਜਾਤਾਂ ਪਾਤਾਂ ਖਤਮ ਕਰਕੇ ਸਿੱਖ ਸਿੰਘ ਲਾਇਆ ਸੀ ਸਿੱਖਾਂ ਦੇ ਨਾਂ ਨਾਲ, ਹੈ ਨਾ। ਅਸੀਂ ਉਸੇ ਮੁੱਦੇ ਨੂੰ ਇਸ ਫਿਲਮ 'ਚ ਚੁੱਕਿਆ ਹੈ ਵੀ ਇੱਥੇ ਇੱਕ ਕੋਈ ਵੱਡੇ ਪਰਿਵਾਰ ਦਾ ਬੰਦਾ ਹੈ ਕਿ ਉਹਦੇ ਨਾਲ ਉਹ ਬਾਕੀ ਉਹ ਵੇਖਦਾ ਛੋਟੇ ਹੁੰਦਿਆਂ ਤੋਂ ਕਿ ਲੋਕਾਂ ਨਾਲ ਸਹੀ ਸਲੂਕ ਨਹੀਂ ਹੁੰਦਾ ਵੱਡੀਆਂ ਜਾਤਾਂ ਵਾਲਿਆਂ ਨਾਲੋਂ, ਛੋਟੇ ਜਿਹੜੇ ਜਾਤਾਂ ਨਾਲ ਉਹਨਾਂ ਨਾਲ। ਅਤੇ ਉਹ ਜਦੋਂ ਵੱਡਾ ਹੁੰਦਾ ਅਤੇ ਉਹ ਬਾਹਰ ਜਾਂਦਾ ਅਤੇ ਉਹਦੇ ਨਾਲ ਵੀ ਉੱਦਾਂ ਹੀ ਹੁੰਦਾ ਹੈ ਜੋ ਪਿੰਡ 'ਚ ਕਰਦੇ ਸੀ। ਅਤੇ ਫਿਰ ਉਹਨੂੰ ਧਿਆਨ ਆਉਂਦਾ ਵੀ ਇਹ ਤਾਂ ਗਲਤ ਹੋ ਰਿਹਾ ਹੈ ਨਾ, ਇੱਥੇ ਜੇ ਮੇਰੇ ਨਾਲ ਇੱਦਾਂ ਹੋ ਰਿਹਾ ਅਤੇ ਮੈਨੂੰ ਉੱਥੇ ਜਾ ਕੇ ਜੋ ਅਸੀਂ ਪਿੰਡ 'ਚ ਵੀ ਅਸੀਂ ਇਹੀ ਕੁਝ ਕਰਦੇ ਸੀਗੇ, ਅਤੇ ਮੈਂ ਉੱਥੇ ਜਾ ਕੇ ਸਮਝਾਉਂਦਾ ਇਹ ਚੀਜ਼, ਹੈ ਨਾ, ਕਿ ਸਾਰੀ ਇਕੁਐਲਿਟੀ ਦੀ ਗੱਲ ਕਰਦਾ, ਨਾ ਕਿ ਕਿਸੇ ਖਾਸ ਜਾਤ ਪਾਤ ਦੀ, ਹੈ ਨਾ। ਫਿਰ ਉਹ ਜਦੋਂ ਆਉਂਦਾ ਹੈ ਤਾਂ ਫਿਰ ਜਿਹੜੀ ਪੋਲੀਟਿਕਸ ਹੁੰਦੀ ਹੈ ਉਹਦੇ ਉਸ ਚੀਜ਼ ਨੂੰ ਉਹਦੇ ਖਿਲਾਫ, ਹੈ ਨਾ, ਉਸ ਚੀਜ਼ ਨੂੰ ਦਰਸਾਇਆ ਹੈ। ਔਰ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ 'ਚ ਇਹੋ ਜਿਹੀਆਂ ਮੂਵੀਜ਼ ਬਣਨੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਖਾਲੀ ਕਮੇਡੀ ਆਈ ਜਾਣੀ ਜਾਂ ਹੋਰ ਕਈ ਕੰਸੈਪਟ ਆਉਂਦੇ ਨੇ ਮੂਵੀਜ਼ ਦੇ, ਹੈ ਨਾ, ਲੇਕਿਨ ਗੁਰੂ ਸਾਹਿਬਾਂ ਦਾ ਸਿਧਾਂਤ ਕੀ ਸੀਗਾ? ਅਸੀਂ ਲੋਕ ਮੱਥੇ ਤਾਂ ਟੇਕਦੇ ਹਾਂ ਜਾ ਕੇ ਗੁਰੂ ਸਾਹਿਬ ਨੂੰ, ਲੇਕਿਨ ਉਹ ਗੁਰੂ ਸਾਹਿਬਾਂ ਨੇ ਕਿਹਾ ਕੀ ਸੀਗਾ, ਇਹ ਅਸੀਂ ਨਾ ਪੜ੍ਹਦੇ ਹਾਂ ਨਾ ਸੁਣਦੇ ਹਾਂ। ਮੈਨੂੰ ਵੀ ਇੱਦਾਂ ਮਹਿਸੂਸ ਹੋਇਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਨੂੰ ਵੀ ਲੱਗਿਆ ਇਹ ਮੂਵੀ ਦੇਖਣ ਤੋਂ ਬਾਅਦ ਕਿ ਵਾਕਈ ਇਹ ਗੱਲ ਠੀਕ ਹੈ ਅਤੇ ਕਮੀ ਮੇਰੇ 'ਚ ਵੀ ਹੈ, ਹੈ ਨਾ। ਅਤੇ ਵੀ ਗੁਰੂ ਸਾਹਿਬਾਂ ਨੇ ਕਿਹਾ ਕੀ ਹੈ, ਹੈ ਨਾ, ਉਹਨਾਂ ਦੇ ਸਿਧਾਂਤ ਕੀ ਸੀਗੇ, ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਲੋਕਾਂ ਅੱਗੇ ਲੈ ਕੇ ਆਈਏ। ਅਤੇ ਬਸ ਉਹ ਇੱਕ ਉਪਰਾਲਾ ਹੈ ਔਰ ਤੁਹਾਡੀ ਬੜੀ ਸਪੋਰਟ ਦੀ ਲੋੜ ਹੈ ਇੱਦਾਂ ਦੇ ਕਨਸੈਪਟ ਨੂੰ। ਅਗਰ ਤੁਸੀਂ ਲੋਕ ਸਪੋਰਟ ਕਰੋਗੇ ਫਿਰ ਹੀ ਹੈ।
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ। ਕੋਈ ਪਾਰਟਿਕੂਲਰ ਪਿੰਡ 'ਚ ਗਏ ਸੀਗੇ, ਵਿਜ਼ਿਟ ਕੀਤੀ, ਕੀ ਲੱਗਦਾ ਕਿ ਐਕਸਪੀਰੀਅੰਸ ਸੀਗਾ ਜਾਂ ਐਕਸਪੀਰੀਅੰਸ ਨੂੰ ਹੀ ਇਸ ਫਿਲਮ ਦੇ ਵਿੱਚ ਜਿਹੜਾ ਸਾਰਾ ਇਨਵੋਲਵ ਕੀਤਾ ਗਿਆ ਆਪਣਾ?
ਨਹੀਂ, ਜਿਹੜੇ ਮੂਵੀ ਦੇ ਜਿਸ ਤਰ੍ਹਾਂ ਜੋ ਮੇਨ ਲੀਡ 'ਤੇ ਨੇ, ਐਕਚੁਅਲੀ ਬੜੇ ਸਾਲ ਪਹਿਲੇ ਜਦੋਂ ਕੈਨੇਡਾ ਗਏ ਅਤੇ ਉਹਨਾਂ ਨਾਲ ਉੱਥੇ ਜੋ ਕੁਝ ਹੋਇਆ, ਹੈ ਨਾ, ਇਹ ਆਈਡੀਆ ਬੇਸਿਕਲੀ ਉੱਥੋਂ ਹੀ ਡਿਵੈਲਪ ਹੋਇਆ, ਹੈ ਨਾ, ਕਿ ਉਹਨਾਂ ਨਾਲ ਉਹ ਸਭ ਉਹਨਾਂ ਨੇ ਐਕਸਪੀਰੀਅੰਸ ਕੀਤਾ ਆਪਣੀ ਲਾਈਫ 'ਚ, ਹੈ ਨਾ। ਫਿਰ ਉਹਨਾਂ ਦੇ ਮਨ 'ਚ ਬੜੇ ਸਾਲਾਂ ਤੋਂ ਇੱਦਾਂ ਚੱਲਦਾ ਸੀਗਾ ਕਿ ਯਾਰ ਇੱਦਾਂ ਹੋ ਰਿਹਾ। ਅੱਜ ਵੀ ਹੁੰਦਾ ਹੈ ਉੱਥੇ, ਹੈ ਨਾ, ਸਾਡੇ ਬੱਚੇ ਜਦੋਂ ਜਾਂਦੇ ਨੇ ਉੱਥੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਜਿਸ ਤਰ੍ਹਾਂ ਅਸੀਂ Punjab 'ਚ, Punjab ਤੋਂ ਬਾਹਰੋਂ ਆਏ ਲੋਕਾਂ ਦਾ ਨਾਲ ਬਿਹੇਵ ਕਰਦੇ ਹਾਂ, ਉੱਥੇ ਵੀ ਸਾਡੇ ਨਾਲ ਇੱਦਾਂ ਹੀ ਹੁੰਦਾ ਸਾਡੇ ਲੋਕਾਂ ਨਾਲ, ਹੈ ਨਾ। ਅਤੇ ਫਿਰ ਉਹ ਉਸ ਕਨਸੈਪਟ ਨੂੰ ਲੈ ਕੇ ਇਹਨਾਂ ਨੇ ਮੂਵੀ ਬਣਾਈ, ਹੈ ਨਾ। ਉਹ ਇੱਕ ਐਕਸਪੀਰੀਅੰਸ ਸੀਗਾ ਇਹਨਾਂ ਦੀ ਜ਼ਿੰਦਗੀ ਦਾ ਜਿਹੜਾ ਕਿ ਇਹਨਾਂ ਨੇ ਸ਼ੇਅਰ ਕੀਤਾ।
ਉਹ ਉਸ ਗੱਲ ਕੀਤੀ ਜਾਵੇ ਤੇ Bollywood ਤੋਂ ਸਿੰਗਰ ਲਿੱਤੇ ਗਏ ਨੇ, ਸੋਨੂ ਨਿਗਮ ਜੀ ਨੇ, ਬਹੁਤ ਸਾਰੇ। Punjab 'ਚ ਲੱਗਦਾ ਕਿ ਕਮੀ ਹੈ ਟੈਲੈਂਟ ਦੀ, ਕਿ ਲੱਗਦਾ ਸੀ ਕਿ ਵੌਇਸ ਉਹਨਾਂ ਨੂੰ ਕਰਦੀ ਸੀਗੀ, ਵੌਇਸ ਮੈਚ ਕਰਦੀ ਸੀ ਫਿਰ?
ਕੁਝ ਆਵਾਜ਼ ਮੈਚ ਕਰਦੀ ਸੀ ਮੈਨੂੰ ਲੱਗਦਾ, ਕੁਝ ਬੜੇ ਬੜੇ ਸਮੂਥ ਗਾਣੇ ਸੀਗੇ। ਵੀ Punjab ਦੇ ਵਿੱਚ ਵੀ ਠੀਕ ਹੈ, ਮੈਨੂੰ ਲੱਗਦਾ ਪੰਜਾਬੀ ਸਿੰਗਰ ਨੂੰ ਅਪਰੋਚ ਕਰਨਾ ਜ਼ਿਆਦਾ ਔਖਾ ਅੱਜ ਦੇ ਟਾਈਮ 'ਚ Bollywood ਨਾਲੋਂ, ਲੇਕਿਨ ਚਲੋ ਉਹਨਾਂ ਨੇ ਸਪੋਰਟ ਵੀ ਬਹੁਤ ਕੀਤੀ। ਮੈਂ ਐਵੇਂ ਕਹਾਂ, ਉਹਨਾਂ ਨੂੰ ਵੀ ਅਪਰੋਚ ਕਰਨਾ ਸੌਖਾ ਤਾਂ ਨਹੀਂ, ਪਰ ਉਹਨਾਂ ਲੋਕਾਂ ਨੇ ਬਹੁਤ ਸਪੋਰਟ ਕੀਤੀ, ਸਾਰੇ ਸਿੰਗਰਸ ਨੇ, ਸੋਨੂ ਨਿਗਮ ਜੀ ਨੇ, ਜ਼ੁਬੀਨ ਜੀ ਨੇ। ਅਤੇ ਈਵਨ ਕਿ ਸੋਨੂ ਜੀ ਨੇ ਮੈਨੂੰ, ਇਹਨਾਂ ਨੂੰ ਮੈਂ ਅੱਗੇ ਵੀ ਦੱਸ ਰਿਹਾ ਸੀਗਾ ਕਿ ਹਾਲੇ ਗੱਲ ਚੱਲ ਰਹੀ ਸੀਗੀ ਅਤੇ ਉਹਨਾਂ ਦਾ ਮੈਨੂੰ ਫੋਨ ਆ ਗਿਆ, ਯਾਰ ਮੈਂ ਗਾਣਾ ਗਾ ਕੇ ਭੇਜ ਰਿਹਾ, ਅਤੇ ਮੈਂ ਪੁੱਛਿਆ ਵੀ ਪੇਮੈਂਟ ਦਾ ਤੁਹਾਡਾ ਹੋ ਗਿਆ? ਅਤੇ ਉਹ ਕਹਿੰਦੇ ਨਹੀਂ, ਉਹ ਹੁੰਦਾ ਰਹੇਗਾ, ਮੈਂ ਗਾਣਾ ਗਾ ਕੇ ਭੇਜ ਰਿਹਾ, ਤੂੰ ਮੈਨੂੰ ਦੱਸ ਗਾਣਾ ਕਿੱਦਾਂ ਲੱਗ ਰਿਹਾ। ਔਰ ਉਹਨਾਂ ਨੇ ਗਾ ਕੇ ਭੇਜ ਵੀ ਦਿੱਤਾ, ਐ ਨਹੀਂ ਕਿ ਕਹਿ ਰਹੇ ਸੀਗੇ।
ਬਿਲਕੁਲ।
ਫਿਰ ਜ਼ੁਬੀਨ ਜੀ ਨੇ ਗਾਣਾ ਪਹਿਲੀ ਵਾਰੀ ਗਾਇਆ, ਹਾਲਾਂਕਿ ਜ਼ੁਬੀਨ ਜੀ ਨਾਲ ਮੈਨੂੰ ਥੋੜ੍ਹੀ ਜਿਹੀ ਇਹ ਪ੍ਰੋਬਲਮ ਆ ਰਹੀ ਸੀ ਕਿ ਮੈਨੂੰ ਲੱਗਦਾ ਸੀ ਉਹ ਜਿਹੜਾ ਉਹਨਾਂ ਦਾ ਪੰਜਾਬੀ ਬੋਲਣ ਦਾ ਐਕਸੈਂਟ ਹੈ, ਉਹ ਪ੍ਰੋਪਰ ਪੰਜਾਬੀਆਂ ਵਰਗਾ ਨਹੀਂ ਆ ਰਿਹਾ ਸੀਗਾ। ਹਾਲਾਂਕਿ ਦੇਵ ਨੇਗੀ ਔਰ ਸੋਨੂ ਨਿਗਮ ਜੀ ਤਾਂ ਬਿਲਕੁਲ ਪੰਜਾਬੀ, ਤੁਸੀਂ ਕਹਿ ਨਹੀਂ ਸਕਦੇ ਕਿ ਇਹ ਬੰਦਾ ਪੰਜਾਬੀ ਨਹੀਂ ਹੈ ਜਿਹੜਾ ਗਾ ਰਿਹਾ।
ਬਿਲਕੁਲ।
ਅਤੇ ਜ਼ੁਬੀਨ ਜੀ ਦੇ ਗਾਣੇ 'ਚ ਮੈਨੂੰ ਇਹ ਪ੍ਰੋਬਲਮ ਮਹਿਸੂਸ ਹੋ ਰਹੀ ਸੀ ਉਹਨਾਂ ਦੀ। ਅਤੇ ਫਿਰ ਉਹ ਦੋ ਵਾਰੀ ਉਹਨਾਂ ਨੇ ਗਾਇਆ, ਤੀਜੀ ਵਾਰੀ ਉਹਨਾਂ ਨੇ ਗਾਇਆ, ਉਹ ਲਾਈਵ ਅਸੀਂ ਵੀਡੀਓ ਤੋਂ ਹੈ ਨਾ ਮੈਂ ਉਹਨਾਂ ਕੋਲੋਂ ਸੁਣ ਕੇ ਗਵਾਇਆ, ਲੇਕਿਨ ਮੈਂ ਫਿਰ ਵੀ ਸੈਟਿਸਫਾਈ ਨਹੀਂ ਹੋ ਰਿਹਾ ਸੀ। ਫਿਰ ਉਹ ਕਹਿੰਦੇ ਕਿ ਤੂੰ ਬੰਬੇ ਆ ਜਾ ਅਤੇ ਅਸੀਂ ਉੱਥੇ ਡਬਿੰਗ ਕਰਦੇ ਹਾਂ, ਲੇਕਿਨ ਉਹ ਕੁਦਰਤੀ ਨਹੀਂ ਬਣ ਪਾਇਆ, ਮਤਲਬ ਇੱਦਾਂ ਦਾ ਸਿਸਟਮ, ਉਹ ਜ਼ਰੂਰ ਥੋੜ੍ਹੀ ਪ੍ਰੋਬਲਮ ਰਹੀ ਪੰਜਾਬੀ ਬੋਲਣ 'ਚ ਉਹਨਾਂ ਦੇ। ਲੇਕਿਨ ਮੈਨੂੰ ਲੱਗਦਾ ਹੈ ਕਿ ਉਹ ਸਾਡੇ ਗਾਣਿਆਂ ਲਈ ਮੈਨੂੰ ਲੱਗਦਾ ਇਨਸਾਫ ਹੋਇਆ ਸੀ ਜਿਹੜਾ Bollywood ਦੇ ਸਿੰਗਰਸ ਨੂੰ ਅਪਰੋਚ ਕੀਤਾ।
ਮੈਂ ਸੁਣਿਆ।